ਕੁਲਬੀਰ ਸਿੰਘ ਕੌੜਾ ਦੀ ਪੁਸਤਕ ਤੇ ਸਿੱਖ ਵੀ ਨਿਗਲਿਆ ਗਿਆ ਵਿੱਚੋਂ ਬ੍ਰਾਹਮਣ, ਅੰਕ 13। ਦਸਮ ਗ੍ਰੰਥ ਦੀ ਵਿਵਾਦਿਤ ਪੁਸਤਕ ਬਾਰੇ ਕਈ ਲੱਲੀ ਛੱਲੀ ਵਿਦਵਾਨ ਇਹ ਵੀ ਕਹਿੰਦੇ ਹਨ ਕਿ ਗੁਰੂ ਜੀ ਆਪਣੇ ਪੁੱਤਰਾਂ ਵਰਗੇ ਖਾਲਸਾ ਪੰਥ ਨੂੰ ਸਾਰੀਆਂ ਬਰੀਕੀਆਂ ਸਮਝਾਉਣੀਆਂ ਚਾਹੁੰਦੇ ਸਨ, ਇਸੇ ਲਈ ਹੀ ਚਰਿੱਤਰੋਪਾਖਿਆਨ ਵੀ ਲਿਖ ਦਿੱਤਾ ਤਾਂ ਕਿ ਪੁੱਤਰਾਂ ਵਰਗਾ ਪੰਥ ਸਾਰੀ ਗੱਲ ਸਮਝ ਜਾਵੇ। ਇਹ ਕਿੰਨੀ ਹਾਸੋਹੀਣੀ ਗੱਲ ਹੈ। ਸਿੱਖ ਸਮਾਜ ਵਿੱਚ ਰੋਜ਼ ਮੁੰਡੇ ਤੇ ਕੁੜੀਆਂ ਦੇ ਵਿਆਹ ਹੁੰਦੇ ਹਨ। ਵਿਆਹ ਦੇ ਸਮਾਗਮ ਕਈ ਦਿਨ ਪਹਿਲਾਂ ਹੀ ਸ਼ੁਰੂ ਹੋ ਜਾਂਦੇ ਹਨ। ਫਿਰ ਕਿਉਂ ਨਹੀਂ ਕੁੜੀ ਨੂੰ ਮਹਿੰਦੀ ਲਾਉਣ ਤੋਂ ਪਹਿਲਾਂ ਤੇ ਮੁੰਡੇ ਨੂੰ ਸਿਹਰਾ ਬੰਨ੍ਹਣ ਤੋਂ ਪਹਿਲਾਂ ਚਰਿੱਤਰੋਪਾਖਿਆਨ ਪੜ੍ਹਾਇਆ ਜਾਂ ਸੁਣਾਇਆ ਜਾਂਦਾ, ਤਾਂ ਕਿ ਉਹ ਕਿਤੇ ਜ਼ਿੰਦਗੀ ਦੇ ਜ਼ਰੂਰੀ ਗਿਆਨ ਤੋਂ ਵਾਂਝੇ ਤੇ ਅਣਜਾਣ ਰਹਿ ਕੇ ਧੋਖਾ ਨਾ ਖਾ ਜਾਣ। ਗੂੰਗਾ ਪਹਿਲਵਾਨ ਬੜਾ ਮਸ਼ਹੂਰ ਪਹਿਲਵਾਨ ਹੋਇਆ ਹੈ। ਆਮ ਤੌਰ ਤੇ ਗੂੰਗਾ ਉਹ ਹੁੰਦਾ ਜਿਹੜਾ ਬੋਲਾ ਵੀ ਹੋਵੇ। ਸਿਰਫ ਇਸ਼ਾਰਿਆਂ ਤੇ ਹੀ ਜ਼ਿੰਦਗੀ ਕੱਟਦਾ ਗੂੰਗਾ ਪਹਿਲਵਾਨ ਆਮ ਪਹਿਲਵਾਨਾਂ ਤੋਂ ਪਹਿਲਵਾਨੀ ਵਿੱਚ ਬਹੁਤ ਅੱਗੇ ਲੰਘ ਗਿਆ। ਬਹੁਤ ਖਾਂਦਾ, ਬਹੁਤ ਕਸਰਤ ਕਰਦਾ ਤੇ ਫਿਰ ਦੂਜੇ ਪਹਿਲਵਾਨ ਤੋਂ ਜਿੱਤ ਜਾਂਦਾ। ਕਹਿੰਦੇ ਹਨ ਉਸ ਨੂੰ ਇੰਨਾ ਚਰਬ ਚੜ੍ਹ ਗਿਆ ਕਿ ਉਸ ਦਾ ਸਰੀਰ ਫੁੱਟਣ ਲੱਗ ਪਿਆ। ਹਕੀਮਾਂ ਨੇ ਸਲਾਹ ਦਿੱਤੀ ਕਿ ਇਸ ਦਾ ਵਿਆਹ ਹੋਣਾ ਜ਼ਰੂਰੀ ਹੈ। ਏਡੇ ਬੇਸੁਰੇ ਤੇ ਮੋਟੇ ਪਹਿਲਵਾਨ ਨੂੰ ਕੋਈ ਕੁੜੀ ਕਿਵੇਂ ਦੇ ਸਕਦਾ ਸੀ? ਫਿਰ ਉਸ ਦੀ ਸਕੀ ਮਾਸੀ ਅੱਗੇ ਆਈ ਤੇ ਆਪਣੀ ਕੁੜੀ ਦਾ ਨਿਕਾਹ ਉਸ ਨਾਲ ਕਰਵਾਇਆ। ਗੂੰਗੇ ਨੂੰ ਨਾ ਬੋਲਣਾ ਆਵੇ ਨਾ ਕੁਝ ਸੁਣੇ, ਪਰ ਕੁਦਰਤ ਨੇ ਐਸੇ ਅਸੂਲ ਬਣਾਏ ਹਨ ਜਿਵੇਂ ਮੱਛੀ ਦੇ ਬੱਚੇ ਨੂੰ ਤੈਰਨਾ ਤੇ ਗਾਂ ਦੇ ਬੱਚੇ ਨੂੰ ਮਾਂ ਦੇ ਥਣਾਂ ਦਾ ਦੁੱਧ ਪੀਣਾ ਕੌਣ ਸਿਖਾਉਂਦਾ? ਗੂੰਗੇ ਪਹਿਲਵਾਨ ਨੇ ਹੱਥ ਦੇ ਇਸ਼ਾਰੇ ਕਰ ਕਰਕੇ ਆਪਣੀ ਪਤਨੀ ਨੂੰ ਆਪਣੇ ਮੰਜੇ ਤੇ ਆਉਣ ਲਈ ਕਿਹਾ, ਪਰ ਨਾਰੀ ਲੱਜਾ ਵੀ ਇੱਕ ਕੁਦਰਤੀ ਅਸੂਲ ਹੈ। ਉਹ ਇਸ ਅਸੂਲ ਦੀ ਉਲੰਘਣਾ ਕਰਕੇ ਨਾ ਆਈ। ਗੂੰਗੇ ਪਹਿਲਵਾਨ ਦੀ ਮਰਦਾਨਗੀ ਨੇ ਵੀ ਉਸ ਨੂੰ ਆਪਣੀ ਪਤਨੀ ਦੇ ਮੰਜੇ ਤੇ ਜਾਣ ਤੋਂ ਰੋਕਿਆ। ਫਿਰ ਗੂੰਗੇ ਨੇ ਆਪਣੇ ਨਾਲ ਦੇ ਮੰਜੇ ਤੇ ਪਈ ਪਤਨੀ ਵੱਲ ਸੱਜੀ ਲੱਤ ਵਧਾਈ ਤੇ ਉਸ ਦੇ ਪਤਲੇ ਲੱਕ ਥੱਲੇ ਆਪਣਾ ਪੈਰ ਅੜਾ ਕੇ ਲੱਤ ਉਤਾਂਹ ਚੁੱਕ ਕੇ ਇਸ ਤਰ੍ਹਾਂ ਅਡੋਲ ਆਪਣੇ ਮੰਜੇ ਤੇ ਲਿਆ ਸੁੱਟਿਆ। ਇਹ ਉਸ ਦੀ ਗ੍ਰਸਤੀ ਦੀ ਪਹਿਲੀ ਸ਼ੁਰੂਆਤ ਹੀ ਸੀ ਕਿ ਉਸਨੇ ਦਸਮ ਗ੍ਰੰਥ ਪੜ੍ਹਿਆ ਸੀ। ਇਹ ਸਾਰੀਆਂ ਗੱਲਾਂ ਕੁਦਰਤੀ ਵਰਤਾਰੇ ਹਨ, ਇਹ ਸਿਖਾਉਣ ਦੀ ਲੋੜ ਨਹੀਂ ਪੈਂਦੀ। ਚਿੜੀਆਂ ਤੇ ਕਾਵਾਂ ਦੇ ਬੱਚਿਆਂ ਨੂੰ ਉੱਡਣਾ ਕੌਣ ਸਿਖਾਉਂਦਾ? ਹਰ ਔਰਤ ਇੱਕੋ ਜਿਹੀ ਹੁੰਦੀ ਹੈ, ਹਰ ਮਰਦ ਇੱਕੋ ਜਿਹਾ ਹੁੰਦਾ ਹੈ। ਜਾਤ, ਧਰਮ, ਸ਼ਹਿਰੀ, ਪੇਂਡੂ, ਜੰਗਲੀ ਕੋਈ ਫਰਕ ਨਹੀਂ ਹੁੰਦਾ। ਸਭ ਕੁਝ ਕੁਦਰਤ ਨੇ ਇੱਕ ਅਸੂਲ ਦੇ ਤਹਿਤ ਬਣਾਇਆ ਹੈ। ਕੁੱਤਾ ਭਾਵੇਂ ਭਾਰਤ ਦਾ ਹੋਵੇ, ਅਮਰੀਕਾ ਜਾਂ ਇੰਗਲੈਂਡ ਦਾ, ਲੱਤ ਚੁੱਕ ਕੇ ਮੂਤਦਾ ਹੈ। ਫਿਰ ਇੱਕ ਸੂਬੇ ਦੀ ਰਹਿਣੀ ਰਹਿਣ ਵਾਲੀ ਤਖਾਣੀ ਤੇ ਜੱਟੀ ਦੇ ਇਸ਼ਕ ਵਿੱਚ ਕੀ ਫਰਕ ਹੋ ਸਕਦਾ ਹੈ? ਜਿਵੇਂ ਦਸਮ ਗ੍ਰੰਥ ਵਿੱਚ ਲਿਖਿਆ ਹੈ, ਇਸ਼ਕ ਤਖਾਣੀ ਦਾ, ਇਸ਼ਕ ਜੱਟੀ ਦਾ, ਇਸ਼ਕ ਫਲਾਨੀ ਦਾ, ਇਸ਼ਕ ਢੀਂਗੜੀ ਦਾ, ਇਸ਼ਕ ਤਾਂ ਇਸ਼ਕ ਹੈ। ਯੂਰਪ ਤੇ ਅਮਰੀਕਾ ਵਿੱਚ ਕਾਮ ਵਿੱਦਿਆ ਪੜ੍ਹਾਈ ਜਾਂਦੀ ਹੈ, ਪਰ ਕੀ ਉਹਨਾਂ ਨੇ ਦਸਮ ਗ੍ਰੰਥ ਪੜ੍ਹ ਕੇ ਐਸਾ ਕੀਤਾ? ਜਿਹੜੇ ਸਿੱਖ ਇਹ ਕਹਿੰਦੇ ਹਨ ਕਿ ਗੁਰੂ ਜੀ ਨੇ ਆਪਣੇ ਸਿੱਖਾਂ ਨੂੰ ਜਾਗਰੂਕ ਕਰਨ ਲਈ ਇਹ ਲਿਖਿਆ, ਇਹ ਗੱਲ ਮੰਨਣ ਯੋਗ ਨਹੀਂ। ਗੁਰੂ ਜੀ ਦੀਵਾਨ ਲਾਉਂਦੇ ਸਨ, ਦੀਵਾਨਾਂ ਵਿੱਚ ਇਹ ਗੱਲ ਆਪਣੇ ਸਿੱਖਾਂ ਨੂੰ ਸਮਝਾ ਸਕਦੇ ਸਨ। ਜਾਅਲੀ ਨੋਟ ਛਾਪਣ ਵਾਲੇ ਐਸੇ ਤਰੀਕੇ ਨਾਲ ਜਾਅਲੀ ਨੋਟ ਛਾਪਦੇ ਹਨ ਕਿ ਕਈ ਵਾਰ ਬੈਂਕ ਵਾਲੇ ਵੀ ਧੋਖਾ ਖਾ ਜਾਂਦੇ ਹਨ। ਅਜੇ ਹੁਣੇ ਜਿਹੇ ਗਾਂਧੀ ਦੀ ਫੋਟੋ ਵਾਲੇ 5-500 ਰੁਪਏ ਦੇ ਜਾਅਲੀ ਨੋਟ ਛਪੇ ਸਨ, ਜੋ ਧੜੱਲੇ ਨਾਲ ਪੂਰੇ ਭਾਰਤ ਵਿੱਚ ਚੱਲਦੇ ਰਹੇ। ਬੈਂਕਾਂ ਵਾਲੇ ਵੀ ਅਸਲੀ ਨਕਲੀ ਦਾ ਧੋਖਾ ਖਾ ਜਾਂਦੇ ਸਨ।
ਅਖੀਰ ਸਰਕਾਰ ਨੂੰ ਨੋਟਾਂ ਦੀਆਂ ਕਈ ਸੀਰੀਜ਼ ਯਾਨੀ ਲੜੀਆਂ ਬੰਦ ਕਰਨੀਆਂ ਪਈਆਂ। ਜੇ ਅੱਜ ਕੱਲ੍ਹ ਦੇ ਯੁੱਗ ਵਿੱਚ ਜਾਅਲੀ ਨੋਟ ਬਣ ਸਕਦੇ ਹਨ ਤਾਂ ਜਾਅਲੀ ਸਾਹਿਤ ਛਾਪਣ ਵਿੱਚ ਕੀ ਦਿੱਕਤ ਸੀ? ਖਾਸ ਕਰਕੇ ਅਨਪੜ੍ਹਤਾ ਦੇ ਯੁੱਗ ਵਿੱਚ ਰੋਕਣ ਵਾਲਾ ਕੌਣ ਸੀ? ਪਰ ਫਿਰ ਵੀ ਸਿੱਖ ਇਹ ਗੱਲ ਮੰਨਣ ਨੂੰ ਤਿਆਰ ਨਹੀਂ। ਕਈ ਸੱਜਣ ਪੁਰਸ਼ ਕਹਿੰਦੇ ਹਨ ਕਿ ਪੜ੍ਹੇ ਲਿਖੇ ਤੇ ਵਿਦਵਾਨ ਸਿੱਖ ਵੀ ਮੰਨਦੇ ਹਨ ਕਿ ਦਸਮ ਗ੍ਰੰਥ ਗੁਰੂ ਜੀ ਨੇ ਹੀ ਲਿਖਿਆ ਹੈ। ਭਾਰਤ ਵਿੱਚ ਸਤੀ ਪ੍ਰਥਾ ਪ੍ਰਚਲਿਤ ਸੀ, ਉਸ ਨੂੰ ਵੀ ਬੜੇ ਬੜੇ ਵਿਦਵਾਨਾਂ ਤੇ ਪੜ੍ਹਿਆਂ ਲਿਖਿਆਂ ਦੀ ਸਰਪ੍ਰਸਤੀ ਹਾਸਲ ਸੀ, ਪਰ ਅੰਗਰੇਜ਼ਾਂ ਨੇ ਝੱਟ ਪਾਬੰਦੀ ਲਾ ਦਿੱਤੀ। ਪਾਗਲ ਸੋਚ ਤਾਂ ਕਿਸੇ ਦੀ ਵੀ ਹੋ ਸਕਦੀ ਹੈ। ਕੀ ਪੜ੍ਹੇ ਲਿਖੇ ਲੋਕ ਪਾਗਲ ਨਹੀਂ ਹੁੰਦੇ? ਪਾਗਲ ਦਾ ਇਲਾਜ ਕਰਵਾਇਆ ਜਾਂਦਾ ਹੈ। ਉਹਨਾਂ ਦੀਆਂ ਪਾਗਲਪਣ ਵਿੱਚ ਕਹੀਆਂ ਹੋਈਆਂ ਗੱਲਾਂ ਨੂੰ ਦੂਸਰੇ ਲੋਕਾਂ ਤੇ ਲਾਗੂ ਕਰਨਾ ਠੀਕ ਨਹੀਂ। ਗੰਦੀ ਤੇ ਅਸ਼ਲੀਲ ਭਾਸ਼ਾ ਨੂੰ ਕਦੇ ਪੁਰਸਕਾਰ ਨਹੀਂ ਮਿਲਦੇ। ਜੇ ਮਿਲਦੇ ਹੁੰਦੇ ਤਾਂ ਬੁੱਕ ਸਟਾਲਾਂ ਤੇ ਰੇਲਵੇ ਸਟੇਸ਼ਨਾਂ ਤੇ ਬਹੁਤ ਸਾਰਾ ਗੰਦਾ ਸਾਹਿਤ ਮਿਲਦਾ ਹੈ। ਹੁਣ ਤੱਕ ਕਈਆਂ ਨੂੰ ਸਾਹਿਤ ਅਕੈਡਮੀ ਦਾ ਅਵਾਰਡ ਮਿਲ ਚੁੱਕਾ ਹੁੰਦਾ। ਅਸ਼ਲੀਲ ਸਾਹਿਤ ਕਿਸੇ ਕਿਤਾਬ ਵਿੱਚ ਵੀ ਹੋਵੇ, ਤਿਰਸਕਾਰਿਆ ਜਾਂਦਾ ਹੈ। ਦਸਮ ਗ੍ਰੰਥ ਦੇ ਤ੍ਰਿਆ ਚਰਿੱਤਰ ਨੂੰ ਵੀ ਸਾਹਿਤ ਦਾ ਦਰਜਾ ਨਹੀਂ ਦਿੱਤਾ ਜਾ ਸਕਦਾ, ਪਰ ਡਾਕਟਰ ਤੇ ਹੋਰ ਵਿਦਵਾਨ ਵਿਦਵਤਾ ਕਰਕੇ ਨਹੀਂ, ਲਾਲਚ ਕਰਕੇ ਇਸ ਦੀ ਸਿਫਤ ਦੇ ਪੁਲ ਬਣਦੇ ਹਨ। ਜੇ ਜ਼ਰੂਰੀ ਹੋਵੇ ਤਾਂ ਹਰ ਮਾਂ ਪਿਓ ਇਸ ਦੀ ਸਿੱਖਿਆ ਦੇਵੇ। ਜਿਸ ਨੋਟ ਦੇ ਜਾਅਲੀ ਹੋਣ ਦਾ ਸ਼ੱਕ ਹੋਵੇ ਉਸ ਨੂੰ ਕੋਈ ਮੂੰਹ ਨਹੀਂ ਲਾਉਂਦਾ, ਪਰ ਜਿਹੜੀਆਂ ਸਿੱਖ ਲਿਖਤਾਂ ਇੰਨੀਆਂ ਸ਼ੱਕੀ ਹਨ ਕਿ ਇਹਨਾਂ ਤੇ ਇਤਬਾਰ ਕਰਨ ਦਾ ਸਵਾਲ ਹੀ ਪੈਦਾ ਨਹੀਂ ਹੁੰਦਾ, ਉਹ ਵੀ ਸਿੱਖਾਂ ਨੇ ਮਰੇ ਹੋਏ ਬਾਂਦਰ ਦੇ ਬੱਚੇ ਵਾਂਗ ਢਿੱਡ ਨਾਲ ਕਿਉਂ ਲਾਈਆਂ ਹੋਈਆਂ ਹਨ? ਕਹਿੰਦੇ ਹਨ ਕਿ ਬਾਂਦਰੀ ਆਪਣੇ ਮਰੇ ਹੋਏ ਬੱਚੇ ਨੂੰ ਕਦੀ ਨਹੀਂ ਛੱਡਦੀ, ਇੱਕ ਹੱਥ ਨਾਲ ਫੜ ਕੇ ਚੰਬੇੜੀ ਫਿਰਦੀ ਹੈ। ਪਰ ਇੱਕ ਕ੍ਰਾਂਤੀ ਹੁੰਦੀ ਹੈ ਜਦੋਂ ਕੋਈ ਅੱਖੜ ਤੇ ਕ੍ਰਾਂਤੀਕਾਰੀ ਬਾਂਦਰ ਉਸ ਬਾਂਦਰੀ ਦੇ ਬੱਚੇ ਨੂੰ ਆਪਣੀ ਬੁੱਧੀ ਅਨੁਸਾਰ ਵਾਧੂ ਸਮਝਦਾ ਤਾਂ ਉਸ ਦਾ ਦਿਮਾਗ ਉਸ ਨੂੰ ਰੱਦ ਕਰ ਦਿੰਦਾ ਤੇ ਉਹ ਉਸ ਮਰੇ ਹੋਏ ਸੁੱਕੇ ਬੱਚੇ ਨੂੰ ਬਾਂਦਰੀ ਦੇ ਵਿਰੋਧ ਦੇ ਬਾਵਜੂਦ ਵਗਾ ਕੇ ਪਰਾਂ ਮਾਰਦਾ ਹੈ। ਬਸ ਇੱਥੇ ਹੀ ਕਰਿਸ਼ਮਾ ਹੋ ਜਾਂਦਾ ਹੈ। ਬਾਂਦਰੀ ਵੀ ਆਪਣੀ ਭੁੱਲ ਸਮਝ ਜਾਂਦੀ ਹੈ ਤੇ ਉਸ ਮਰੇ ਹੋਏ ਬੱਚੇ ਨੂੰ ਭੁੱਲ ਕੇ ਨਵੀਂ ਜ਼ਿੰਦਗੀ ਜੀਂਦੀ ਹੈ। ਫਿਰ ਉਹ ਉਸ ਡਿੱਗੇ ਹੋਏ ਸੁੱਕੇ ਮਰੇ ਬੱਚੇ ਨੂੰ ਮੁੜ ਕੇ ਨਹੀਂ ਚੁੱਕਦੀ। ਪਰ ਸਿੱਖਾਂ ਦੀ ਬਦਕਿਸਮਤੀ ਕਿ ਉਹ ਬ੍ਰਾਹਮਣ ਦੁਆਰਾ ਪਾਏ ਹੋਏ ਰਲੇ ਵਾਲੇ ਸਾਹਿਤ ਨੂੰ ਅਸਲੀ ਨਾਲੋਂ ਵੱਖਰਾ ਨਹੀਂ ਕਰ ਸਕੇ। ਬਸ ਸਿੰਧੂ ਅਜਗਰ ਦੁਆਰਾ ਨਿਗਲੇ ਜਾਣ ਦਾ ਸਭ ਤੋਂ ਵੱਡਾ ਕਾਰਨ ਇਹੀ ਬਣਿਆ ਹੈ। ਪਰ ਇੱਥੇ ਤਾਂ ਇਸ ਸਾਹਿਤ ਦੇ ਆਧਾਰ ਤੇ ਹੇਮਕੁੰਟ ਵਰਗਾ ਤੀਰਥ ਸਥਾਨ ਵੀ ਬਣ ਚੁੱਕਾ ਹੈ। ਬ੍ਰਾਹਮਣ ਦੀ ਚਾਲ ਸਫਲ ਹੋ ਚੁੱਕੀ ਹੈ। ਰਾਸ਼ਟਰੀ ਸਿੱਖ ਸੰਗਤ ਹੁਣ ਦਸਮ ਗ੍ਰੰਥ ਨੂੰ ਚਾਰ ਭਾਸ਼ਾਵਾਂ ਵਿੱਚ ਛਪਵਾ ਕੇ ਦੇਸ਼ ਵਿਦੇਸ਼ ਵਿੱਚ ਵੰਡਣ ਦੇ ਆਹਰ ਵਿੱਚ ਹੈ। ਸਮਝੋ ਗਿਆਨ ਦਾ ਪ੍ਰਕਾਸ਼ ਘਰ ਘਰ ਪਹੁੰਚਣ ਵਾਲਾ ਹੈ। ਸਿੱਖ ਗਿਆਨ ਲੈਣ ਵਾਲੇ ਬਣਨ, ਉਹਨਾਂ ਨੇ ਤਾਂ ਇਹ ਗਿਆਨ ਵੰਡਣ ਲਈ ਹੀ ਤਿਆਰ ਕੀਤਾ ਹੈ। ਅੱਗੇ ਇੱਕ ਨਮੂਨਾ ਦਿੱਤਾ ਗਿਆ ਜਿਸ ਤੋਂ ਉਪਰੋਕਤ ਗੱਲ ਛੇਤੀ ਸਮਝ ਆਵੇਗੀ। ਜੋ ਬ੍ਰਾਹਮਣ ਗੁਰੂ ਨਾਨਕ ਦੇ ਚਰਿੱਤਰ ਤੇ ਚਿੱਕੜ ਸੁੱਟਣੋਂ ਨਹੀਂ ਹਟਿਆ ਤਾਂ ਹੋਰ ਉਹਨੇ ਕਿਹੜੇ ਸਿੱਖ ਨੂੰ ਬਖਸ਼ਣਾ ਸੀ? ਅੱਗੇ ਜੋ ਕਹਿਣ ਜਾ ਰਿਹਾ ਉਸ ਨੂੰ ਸੁਣ ਕੇ ਸ਼ਰਮ ਨਾਲ ਸਿਰ ਝੁਕਦਾ। ਜਨਮ ਸਾਖੀ ਭਾਈ ਬਾਲਾ ਦਾ ਪਾਠ ਪ੍ਰਮਾਣੀਕਰਨ ਤੇ ਆਲੋਚਨਾਤਮਕ ਸੰਪਾਦਨ। ਖੋਜਕਾਰ ਗੁਰਬਚਨ ਕੌਰ, ਗੁਰੂ ਨਾਨਕ ਅਧਿਐਨ ਵਿਭਾਗ, ਗੁਰੂ ਨਾਨਕ ਦੇਵ ਯੂਨੀਵਰਸਿਟੀ ਅੰਮ੍ਰਿਤਸਰ।
ਤੇ ਨਿਗਰਾਨ ਪ੍ਰੋਫੈਸਰ ਪ੍ਰੀਤਮ ਸਿੰਘ ਮੁਖੀ, ਗੁਰੂ ਨਾਨਕ ਅਧਿਐਨ ਵਿਭਾਗ, ਗੁਰੂ ਨਾਨਕ ਦੇਵ ਯੂਨੀਵਰਸਿਟੀ, ਅੰਮ੍ਰਿਤਸਰ। ਸਾਲ 1978 ਤੋਂ T 5681, ਯਾਨੀ ਭਾਈ ਬਾਲੇ ਦੀ ਜਨਮ ਸਾਖੀ ਤੇ ਅਪਰੋਤਕ ਬੀਬੀ ਨੇ PhD ਦੀ ਡਿਗਰੀ ਪ੍ਰਾਪਤ ਕੀਤੀ ਹੈ। ਭਾਈ ਬਾਲੇ ਦੀ ਜਨਮ ਸਾਖੀ ਵਿੱਚ ਗੁਰੂ ਨਾਨਕ ਜੀ ਬਾਰੇ ਕੀ ਲਿਖਿਆ ਹੈ, ਇਨ ਬਿਨ ਕਹਿ ਰਿਹਾ ਹੈ। ਤਾਂ ਸਭ ਕੁਝ ਕਰਤਾਰ ਦਾ, ਪਰ ਦੇ ਦੁਨੀਆ ਦੀ ਵਰਤਨ ਹੈ। ਮੇਰੀ ਧੀ ਆਹੀ ਜੋ ਨਜ਼ਰ ਗੁਰੂ ਨਾਨਕ ਦੀ ਪਈ, ਤਾਂ ਗੁਰੂ ਨਾਨਕ ਕਿਹਾ ਬਚਾ ਆਪਣੀ ਧੀ ਨੂੰ ਰਾਤੀ ਬਣਾਏ ਕੇ ਲੈ ਆਵੇ। ਮੈਂ ਸੀ ਨਾ ਕੀਤੀ, ਰਾਤ ਨੂੰ ਬਣਾਏ ਕੇ ਲੈ ਆਇਆ। ਤਾਂ ਗੁਰੂ ਨਾਨਕ ਕਿਹਾ ਤੂੰ ਜਾ ਬਚਾ। ਤਾਂ ਮੈਂ ਆਖਿਆ ਜੀ ਮੈਂ ਇਸ ਤਾਈਂ ਨਾਲੇ ਲੈ ਜਾਸਾਂ। ਤਾਂ ਗੁਰੂ ਨਾਨਕ ਕਿਹਾ ਜਾ ਬਚਾ ਬਹਿ ਰੋ ਬਾਹਰ। ਤਾਂ ਮੈਂ ਬਾਹਰ ਡਿਉਢੀ ਵਿੱਚ ਆਏ ਬੈਠਾ। ਤਾਂ ਗੁਰੂ ਸੰਗ ਲੱਗਾ ਕਰਨ ਤਾਂ ਮੰਜੀ ਦੀ ਹੀਂਹ ਟੁੱਟ ਗਈ। ਤਾਂ ਗੁਰੂ ਨਾਨਕ ਆਪਣੇ ਖਿਆਲ ਵਿੱਚ ਆਹਾ ਮੈਂ ਜਾਤਾ, ਜੋ ਗੁਰੂ ਨਾਨਕ ਦੇ ਸਹਿਜ ਵਿੱਚ ਕੁ ਸੁਝ ਹੋਇਆ ਜਾਤਾ, ਤਾਂ ਮੈਂ ਉਸ ਹੀਂਹ ਦੀ ਜਾਗਾ ਆਪਣੀ ਢੂਈ ਦਿੱਤੀ। ਇਹ ਸਾਰੇ ਸਿੱਖਾਂ ਲਈ ਚੱਪਣੀ ਵਿੱਚ ਪਾਣੀ ਪਾ ਕੇ ਨੱਕ ਡਬੋ ਕੇ ਮਰਨ ਵਾਲੀ ਗੱਲ ਹੈ ਕਿ ਨਹੀਂ? ਇਸ ਸਾਖੀ ਅਨੁਸਾਰ ਤਾਂ ਸਿੱਖਾਂ ਦੇ ਪਹਿਲੇ ਗੁਰੂ ਜੀ ਦਾ ਚਰਿੱਤਰ ਬੜਾ ਦਾਗੀ ਸੀ। ਬ੍ਰਾਹਮਣ ਨੇ ਕਿਸ ਤਰ੍ਹਾਂ ਚਿੱਕੜ ਸੁੱਟਿਆ ਗੁਰੂ ਜੀ ਤੇ, ਤੇ ਅਸੀਂ ਇਹੋ ਜਿਹੇ ਗੰਦ ਨੂੰ ਪੁਰਾਤਨ ਸਾਖੀਆਂ ਦਾ ਨਾਂ ਦੇ ਕੇ ਸਾਂਭੀ ਬੈਠੇ ਹਾਂ। 100% ਵਿਦਵਾਨ ਮੰਨਦੇ ਹਨ ਕਿ ਗੁਰੂ ਨਾਨਕ ਜੀ ਦੇ ਵੇਲੇ ਬਾਲਾ ਨਾਂ ਦਾ ਕੋਈ ਵੀ ਬੰਦਾ ਨਹੀਂ ਸੀ ਜਿਹੜਾ ਗੁਰੂ ਜੀ ਨਾਲ ਰਿਹਾ ਹੋਵੇ। ਭਾਈ ਮਰਦਾਨਾ ਹੀ ਗੁਰੂ ਜੀ ਦੇ ਨਾਲ ਰਿਹਾ ਹੈ ਤੇ ਉਹਨਾਂ ਦਾ ਇੱਕ ਸ਼ਬਦ ਵੀ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਹੈ। ਫਿਰ ਇਹ ਬਾਲਾ ਨਾਂ ਦਾ ਬੰਦਾ ਕਿੱਥੋਂ ਆ ਗਿਆ ਜੋ ਗੁਰੂ ਜੀ ਨੂੰ ਚੌਰ ਕਰਦਾ ਹੁੰਦਾ ਸੀ? ਇਸ ਬਾਲੇ ਨਾਂ ਦੇ ਬੰਦੇ ਦੀ ਇੰਨੀ ਮਸ਼ਹੂਰੀ ਹੋ ਚੁੱਕੀ ਹੈ ਕਿ ਸ਼ਹਿਰਾਂ ਤੇ ਪਿੰਡਾਂ ਦੇ ਲੋਕ ਇਹ ਨਹੀਂ ਮੰਨਦੇ ਕਿ ਬਾਲਾ ਨਾਂ ਦਾ ਕੋਈ ਬੰਦਾ ਹੋਇਆ ਹੀ ਨਹੀਂ। ਮੈਂ ਆਪਣੀ ਬੁੱਢੀ ਮਾਂ ਨੂੰ ਕਿੰਨਾ ਕਿੰਨਾ ਚਿਰ ਲਾ ਕੇ ਸਮਝਾਉਂਦਾ, ਪਰ ਅਖੀਰ ਤੇ ਉਹਨੇ ਕਹਿਣਾ, ਨਹੀਂ ਨਹੀਂ, ਤੈਨੂੰ ਕੀ ਪਤਾ ਭਾਈ ਬਾਲਾ ਤੇ ਗੁਰੂ ਜੀ ਨੂੰ ਚੌਰ ਕਰਦਾ ਹੁੰਦਾ ਸੀ। ਪਾਕਿਸਤਾਨ ਵਿੱਚ ਸਾਡੇ ਘਰ ਫੋਟੋ ਹੁੰਦੀ ਸੀ, ਬਾਲਾ ਗੁਰੂ ਜੀ ਦੇ ਸੱਜੇ ਪਾਸੇ ਬੈਠਾ ਸੀ ਤੇ ਮਰਦਾਨਾ ਖੱਬੇ ਪਾਸੇ ਬੈਠਾ ਰਬਾਬ ਵਜਾਉਂਦਾ ਸੀ। ਅਮਰੀਕਾ ਦੇ ਦੋ ਗੁਰਦੁਆਰਿਆਂ ਵਿੱਚ ਬਿਜਲੀ ਨਾਲ ਚੱਲਣ ਵਾਲੀਆਂ ਫੋਟੋ ਲੱਗੀਆਂ ਹਨ, ਜਿਸ ਵਿੱਚ ਮਰਦਾਨੇ ਦੇ ਹੱਥ ਦੀਆਂ ਉਂਗਲਾਂ ਰਬਾਬ ਵਜਾਉਂਦੀਆਂ ਹਨ ਤੇ ਬਾਲੇ ਦਾ ਚੌਰ ਵੀ ਆਪਣੇ ਆਪ ਚੱਲਦਾ ਹੈ। ਗੁਰੂ ਨਾਨਕ ਜੀ ਦਾ ਮੂੰਹ ਵੀ ਵਿੱਚ ਵਿੱਚ ਹਿਲਦਾ ਹੈ। ਜਿਸ ਬੰਦੇ ਨੇ ਇਹ ਬੁੱਤ ਰੂਪੀ ਫੋਟੋ ਜੀ ਬਣਾਈ ਹੈ, ਕਹਿੰਦੇ ਹਨ ਉਸਨੇ ਹਜ਼ਾਰਾਂ ਡਾਲਰ ਕਮਾਏ ਹਨ ਤੇ ਉਸ ਨੂੰ ਇੱਕ ਗੁਰਦੁਆਰੇ ਨੇ ਉਸ ਦੀ ਇਸ ਸੇਵਾ ਬਦਲੇ ਸਰੋਪਾ ਵੀ ਦਿੱਤਾ ਹੈ। ਜਦੋਂ ਕੈਂਸਰ ਸਾਰੇ ਸਰੀਰ ਵਿੱਚ ਫੈਲ ਗਈ ਹੋਵੇ ਤਾਂ ਫਿਰ ਇਲਾਜ ਕਾਫੀ ਮੁਸ਼ਕਲ ਹੋ ਜਾਂਦਾ ਹੈ। ਬਸ ਇਹ ਹਾਲਤ ਅੱਜ ਸਿੱਖ ਦੀ ਹੈ। ਬਾਲੇ ਨਾਂ ਦੇ ਇੱਕ ਕਲਪਿਤ ਬੰਦੇ ਨੂੰ ਗੁਰੂ ਜੀ ਦੇ ਨਾਲ ਲਾਉਣਾ ਬ੍ਰਾਹਮਣੀ ਚਾਲ ਹੈ। ਜਦੋਂ ਗੁਰੂ ਜੀ ਨੇ ਜੰਜੂ ਨਹੀਂ ਸੀ ਪਾਇਆ, ਬ੍ਰਾਹਮਣ ਦਾ ਮੱਥਾ ਉਦੋਂ ਹੀ ਠਣਕਿਆ ਸੀ। ਜੇ ਇਕੱਲਾ ਮੁਸਲਮਾਨ ਮਰਦਾਨਾ ਹੀ ਗੁਰੂ ਜੀ ਨਾਲ ਹੁੰਦਾ ਤਾਂ ਸਿੱਖਾਂ ਦਾ ਝੁਕਾਅ ਮੁਸਲਮਾਨਾਂ ਵੱਲ ਹੋ ਜਾਣ ਦਾ ਡਰ ਸੀ। ਇਸ ਲਈ ਸੰਤੁਲਨ ਕਾਇਮ ਰੱਖਣ ਲਈ ਇੱਕ ਹਿੰਦੂ ਦਾ ਨਾਲ ਹੋਣਾ ਅਤਿ ਜ਼ਰੂਰੀ ਸੀ। ਸੋ ਬ੍ਰਾਹਮਣ ਨੇ ਉਹ ਕਲਪਿਤ ਬੰਦਾ ਗੁਰੂ ਜੀ ਨਾਲ ਲਾ ਦਿੱਤਾ ਜੋ ਪੱਕਾ ਹੀ ਲੱਗ ਚੁੱਕਾ ਹੈ, ਤੇ ਸਿੱਖ ਇੰਨੇ ਬੇਵਕੂਫ ਜਾਂ ਅਣਭੋਲ ਹਨ ਕਿ ਉਸ ਨੂੰ ਵੱਖਰਾ ਕਰਨ ਤੋਂ ਤਿਆਰ ਨਹੀਂ।
ਹਿੰਦੂਆਂ ਨੇ ਇਹ ਕਹਾਣੀ ਵੀ ਘੜ ਲਈ ਹੈ ਕਿ ਜਦੋਂ ਗੁਰੂ ਜੀ ਜੋਤੀ ਜੋਤ ਸਮਾਏ ਤਾਂ ਪਿੱਛੇ ਇੱਕ ਚਾਦਰ ਹੀ ਰਹਿ ਗਈ ਸੀ, ਜੋ ਅੱਧੀ ਮੁਸਲਮਾਨਾਂ ਨੇ ਤੇ ਅੱਧੀ ਹਿੰਦੂਆਂ ਨੇ ਵੰਡ ਲਈ। ਹਿੰਦੂਆਂ ਨੇ ਸਸਕਾਰ ਕਰ ਦਿੱਤਾ ਤੇ ਮੁਸਲਮਾਨਾਂ ਨੇ ਉਹ ਚਾਦਰ ਜ਼ਮੀਨ ਵਿੱਚ ਦਫਨਾ ਦਿੱਤੀ। ਇੱਥੇ ਵੀ ਸੰਤੁਲਨ ਬਰਾਬਰ ਕੀਤਾ ਗਿਆ ਹੈ। ਬ੍ਰਾਹਮਣ ਨੂੰ 2600 ਸਾਲ ਪਹਿਲਾਂ ਦਾ ਜੈਨੀਆਂ ਤੇ ਬੋਧੀਆਂ ਦਾ ਤਜਰਬਾ ਸੀ। ਸਿੱਖ ਧਰਮ ਦੀ ਗੱਲ ਤਾਂ ਸਾਰੀ 500 ਸਾਲ ਹੀ ਪੁਰਾਣੀ ਹੈ। ਉਸੇ ਤਜਰਬੇ ਦੇ ਆਧਾਰ ਤੇ ਜਿਵੇਂ ਬ੍ਰਾਹਮਣ ਨੇ ਬੋਧੀਆਂ ਤੇ ਜੈਨੀਆਂ ਵਿੱਚ ਘੁਸਪੈਠ ਕਰਕੇ ਸਾਰੀ ਦੀ ਸਾਰੀ ਸਟੇਜ ਹੀ ਆਪਣੇ ਹੱਥ ਕਰ ਲਈ ਸੀ, ਇਸੇ ਤਰ੍ਹਾਂ ਹੀ ਸਿੱਖ ਸਾਹਿਤ ਤੇ ਇਤਿਹਾਸ ਨੂੰ ਵੀ ਉਹਨਾਂ ਨੇ ਆਪਣੇ ਹੱਥ ਥੱਲੇ ਕਰ ਲਿਆ। ਸਿੱਖ ਹੁਣ ਜਿੰਨਾ ਮਰਜ਼ੀ ਕਲਪੀ ਜਾਣ, ਚਿੱਟੇ ਤੇ ਕਾਲਾ ਪਿਆ ਕਿਤੇ ਧੋਤਾ ਜਾ ਸਕਦਾ? ਨਾਲੇ ਕਿੱਥੇ ਕਿੱਥੇ ਧੋਣਗੇ? ਗੁਰੂ ਹਰਗੋਬਿੰਦ ਸਾਹਿਬ ਜੀ ਦੇ ਜਨਮ ਦੀ ਹੀ ਗੱਲ ਲੈ ਲਓ। ਇਹ ਕਥਾ ਗੌਰ ਨਾਲ ਪੜ੍ਹਨ ਤੇ ਕੰਧ ਵਿੱਚ ਮੱਥਾ ਮਾਰਨ ਨੂੰ ਜੀ ਕਰਦਾ ਹੈ, ਖਾਸ ਤੌਰ ਤੇ ਸੋਚ ਕੇ ਕਿ ਚਲੋ ਬ੍ਰਾਹਮਣ ਨੇ ਤਾਂ ਰਲਾ ਪਾਇਆ ਹੀ ਸੀ। ਅਕਾਲ ਤਖਤ ਦੇ ਕਾਇਮ ਮੁਕਾਮ ਜਥੇਦਾਰ ਜੋਗਿੰਦਰ ਸਿੰਘ ਵੇਦਾਂਤੀ ਨੇ ਕੀ ਸੋਚ ਕੇ ਗੁਰਬਿਲਾਸ ਪਾਤਸ਼ਾਹੀ ਛੇਵੀਂ ਆਪ ਛਪਵਾਈ? ਜਥੇਦਾਰ ਅਕਾਲ ਤਖਤ ਦੁਆਰਾ ਲਿਖੀ ਇਸ ਕਿਤਾਬ ਤੇ ਹੁਣ ਸ਼੍ਰੋਮਣੀ ਕਮੇਟੀ ਨੇ ਪਾਬੰਦੀ ਲਾ ਦਿੱਤੀ ਹੈ, ਪਰ ਜਿਹੜੀ ਹਜ਼ਾਰਾਂ ਦੀ ਗਿਣਤੀ ਵਿੱਚ ਕਿਤਾਬ ਲੋਕਾਂ ਦੇ ਘਰਾਂ ਵਿੱਚ ਪਈ ਹੈ, ਉਸ ਦਾ ਕੀ ਬਣੇਗਾ? ਜਥੇਦਾਰ ਨੂੰ ਤਾਂ ਚਾਹੀਦਾ ਸੀ ਕਿ ਇਹੋ ਜਿਹੀ ਕਿਤਾਬ ਨੂੰ ਹੀ ਨਹੀਂ, ਸਗੋਂ ਸਾਰੇ ਹੀ ਐਸੇ ਸਾਹਿਤ ਨੂੰ ਜਿਸ ਵਿੱਚ ਬ੍ਰਾਹਮਣਵਾਦੀ ਮਿਲਾਵਟ ਹੈ, ਮਿੱਟੀ ਦਾ ਤੇਲ ਪਾ ਕੇ ਅੱਗ ਲਾ ਦਿੰਦਾ, ਤਾਂ ਕਿ ਸਿੱਖੀ ਵਰਗੇ ਨਿਰੋਲ ਤੇ ਪਵਿੱਤਰ ਧਰਮ ਵਿੱਚ ਕੋਈ ਰਲਾ ਨਾ ਪਾ ਸਕਦਾ। ਗੁਰਬਿਲਾਸ ਪਾਤਸ਼ਾਹੀ ਛੇਵੀਂ ਕਿਤਾਬ, ਜਿਸ ਨੂੰ ਸਿੱਖ ਬੜੀ ਸ਼ਰਧਾ ਨਾਲ ਪੜ੍ਹਦੇ ਤੇ ਕਈ ਗ੍ਰੰਥੀ ਇਸ ਵਿੱਚੋਂ ਕਥਾ ਕਰਦੇ ਹਨ, ਬਹੁਤੀ ਸਿੱਖ ਵਿਰੋਧੀ ਭਾਵਨਾਵਾਂ ਨਾਲ ਭਰੀ ਪਈ ਹੈ। ਗੁਰੂ ਹਰਗੋਬਿੰਦ ਸਾਹਿਬ ਜੀ ਦੇ ਜਨਮ ਬਾਰੇ ਲਿਖਿਆ ਹੈ ਕਿ ਦੁਖੀ ਪ੍ਰਿਥਵੀ ਗਾਂ ਬਣ ਕੇ ਬ੍ਰਹਮਾ ਨੂੰ ਨਾਲ ਲੈ ਕੇ ਅਕਾਲ ਪੁਰਖ ਪਾਸ ਗਈ। ਉਸ ਦੀ ਬੇਨਤੀ ਤੇ ਅਕਾਲ ਪੁਰਖ ਨੇ ਛੇਵੇਂ ਗੁਰੂ ਦਾ ਰੂਪ ਧਾਰਿਆ। ਇਸ ਤੋਂ ਪਹਿਲਾਂ ਉਹ ਚੌਂ ਬਾਹਾਂ ਵਾਲੇ ਸਨ। ਇਸ ਤਰ੍ਹਾਂ ਲਿਖਾਰੀ ਨੇ ਗੁਰਮਤਿ ਵਿਰੁੱਧ ਅਕਾਲ ਪੁਰਖ ਨੂੰ ਜਨਮ ਮਰਨ ਵਾਲਾ, ਚੌਂ ਬਾਹਾਂ ਵਾਲਾ ਦੱਸਿਆ ਤੇ ਪਹਿਲੇ ਪੰਜ ਗੁਰੂਆਂ ਨੂੰ ਨਿਕੰਮੇ ਕਿਹਾ ਹੈ, ਕਿਉਂਕਿ ਉਹਨਾਂ ਦੇ ਹੁੰਦਿਆਂ ਹੋਇਆਂ ਧਰਤੀ ਤੇ ਪਾਪਾਂ ਦਾ ਭਾਰ ਵਧ ਗਿਆ ਸੀ। ਇਸੇ ਕਿਤਾਬ ਵਿੱਚ ਹੀ ਲਿਖਿਆ ਕਿ ਗੁਰੂ ਅਰਜਨ ਦੇਵ ਜੀ ਦੇ ਜੋਤੀ ਜੋਤ ਸਮਾਉਣ ਤੇ ਸਿਆਪਾ ਹੋਇਆ ਤੇ ਗੁਰੂ ਹਰਗੋਬਿੰਦ ਜੀ ਬਹੁਤ ਰੋਏ। ਇਹ ਸਾਰਾ ਰਲਾ ਬ੍ਰਾਹਮਣ ਤੋਂ ਬਿਨਾਂ ਹੋਰ ਕੌਣ ਪਾ ਸਕਦਾ ਹੈ? ਅੱਗੇ ਰਲਾ ਪਾਉਣ ਦੇ ਹੋਰ ਵੇਰਵੇ ਦਿੱਤੇ ਜਾ ਰਹੇ ਨੇ। ਨਕਲ: ਗੁਰੂ ਅਰਜਨ ਕੋ ਕਹਾ ਸੁਨਾਈ, ਬ੍ਰਹਮ ਭੋਜ ਕਰੀਏ ਸੁਖ ਪਾਈ। ਅਸਲ: ਗੁਰੂ ਅਰਜਨ ਕੋ ਕਹਾ ਸੁਨਾਈ, ਸਿੱਖਨ ਕੋ ਪ੍ਰਸਾਦ ਕਰਾਈ। ਨਕਲ: ਭਾਂਤ ਭਾਂਤ ਪਕਵਾਨ ਸਭ ਭਏ ਤਿਆਰ ਜਬ ਆਏ, ਤਬ ਨਿਵਤੇ ਬ੍ਰਾਹਮਣ ਸਗਲ ਮਨ ਮੈਂ ਆਨੰਦ ਪਾਏ। ਅਸਲ: ਭਾਂਤ ਭਾਂਤ ਪਕਵਾਨ ਤਬ ਭਏ ਤਿਆਰ ਲਖ ਪਾਏ, ਤਬ ਸਿੱਖਨ ਸੰਗਤ ਸਗਲ ਮਨ ਮੈਂ ਆਨੰਦ ਪਾਏ। ਨਕਲ: ਤਬ ਦਿਜ ਸਗਲ ਬੁਲਾਏ ਕੈ ਪੰਡਤ ਬਹੁਤ ਬਹਾਏ। ਅਸਲ: ਸ਼ਤਬ ਸਿੱਖ ਸਗਲ ਬੁਲਾਏ ਕੈ ਪੰਗਤ ਦੀਨ ਬਹਾਏ। ਨਕਲ: ਹੋਈ ਸਭ ਤਿਪਤ ਉਠੇ ਦਿਜਰਾਈ, ਭਾਂਤ ਭਾਂਤ ਕੀ ਦਛਨਾ ਪਾਈ। ਮੁਖ ਸੋ ਸਭ ਦਿਜ ਐਸਾ ਉਚਾਰਾ, ਚਿਰ ਜੀਵੈ ਸੁਤ ਬਲੀ ਤੁਮਾਰਾ।
ਅਸਲ। ਆਨੰਦ ਪੜ ਦਿਓ ਵਰਤਾਏ, ਹੋਏ ਸਭ ਤਿਪਤ ਉਠੇ ਸੁਖ ਪਾਏ। ਭਾਂਤ ਭਾਂਤ ਕੇ ਸ਼ਬਦ ਉਠਾਵੈ, ਮਾਤ ਗੰਗ ਬਲ ਬਲ ਜਾਵੈ। ਫਿਰ ਸੰਗਤ ਅਰਦਾਸ ਕਰਾਈ, ਸ੍ਰੀ ਗੁਰੂ ਕੇ ਚਰਨਨ ਮਨ ਲਾਈ। ਸਭ ਸਿੱਖਣ ਮਿਲ ਐਸ ਉਚਾਰਾ, ਹਰ ਗੋਬਿੰਦ ਜੀਵੇ ਜੁਗ ਚਾਰਾ। ਨਕਲ। ਸਭੇ ਆਏ ਇਕੱਠੇ ਭਏ, ਮਨ ਮੈਂ ਆਨੰਦ ਅਪਾਰ। ਤਬੇ ਬੁਲਾਇਓ ਬਿਪਰ ਸੋ, ਨਾਹੀ ਜੁਤ ਤੇ ਵਾਰ। ਗਨਗ ਚੌਕ ਪੂਰਨ ਲਗੋ ਹਰਗੋਬਿੰਦ ਸੁਖ ਖਾਨ। ਪਹਿਰ ਨਵੀਨ ਪੁਸ਼ਾਕ ਕੋ ਪਟੜੀ ਪਰ ਪਗ ਠਾਨ। ਅਸਲ। ਪਖੰਡ ਭਰਮ ਗਵਾਇਆ, ਹਉਮੈ ਪਰਨਾ ਹੋਏ। ਸੁਖ ਪਾਇਆ ਮਿਲ ਸਾਧ ਸੰਗ, ਦੁਖ ਸਰੀਰੋਂ ਹੋਏ। ਨਕਲ। ਜਗ ਮਿਰਜਾਦ ਕਰ ਕੈ ਤਬੈ, ਬਦੀ ਧਰੀ ਬਣਾਏ। ਬਿਪ ਬੰਦ ਬੈਠਤ ਭਏ, ਸ੍ਰੀ ਗੁਰੂ ਮਨ ਸੁਖ ਪਾਏ। ਅਸਲ। ਰਾਮਦਾਸ ਗੁਰ ਲਾਵ ਉਚਾਰੀ, ਸੂਹੀ ਰਾਗ ਮਹਿ ਨਿਰਧਾਰੀ। ਹਰ ਗੋਬਿੰਦ ਤਬ ਲਾਵਾ ਲੀਨੀ, ਪਾਨ ਗ੍ਰਹਿਣ ਤਬੀ ਗੁਰ ਕੀਨੀ। ਨਕਲ। ਚੰਦਨ ਕੀ ਗੁਰ ਚਿਤਾ ਬਣਾਈ, ਉੱਪਰ ਮਹਾਦੇਵ ਦੇ ਪਾਈ। ਲਾਂਬੂ ਸ੍ਰੀ ਗੁਰੂ ਨਿਜ ਕਰ ਲਾਇਓ, ਸਗਲ ਰੀਤੀ ਗੁਰ ਆਪ ਕਰਾਇਓ। ਮੋਰੀ ਦਾਤੂ ਲਾਏ ਦੀਵਾਨ, ਕੀਰਤਨ ਸੁਨਤ ਪ੍ਰੀਤ ਮਨ ਮਾਨ। ਕਪਾਲ ਕਿਰਿਆ ਕਰ ਗੁਰੂ ਨਹਾਏ, ਦੋ ਤਿਲਾਂਜਲ ਦੀਵਾਨ ਮਦ ਆਏ। ਅਸਲ। ਚੰਦਨ ਕੀ ਗੁਰ ਚਿਖਾ ਬਣਾਈ, ਮਹਾਦੇਵ ਤਨ ਦਿਓ ਧਰਾਈ। ਲਾਂਬੂ ਸ੍ਰੀ ਗੁਰੂ ਨਿਜ ਕਰ ਲਾਇਓ, ਸਤਨਾਮ ਪੜ ਮੰਤਰ ਸੁਹਾਓ। ਮੋਰੀ ਦਾਤੂ ਲਾਏ ਦੀਵਾਨ, ਕੀਰਤਨ ਸੁਨਤ ਅਖੰਡ ਮਹਾਨ। ਕਰ ਸਸਕਾਰ ਗੁਰੂ ਜੀ ਨਾਏ, ਦੀਵਾਨ ਮਦ ਤਬ ਸਤਿਗੁਰ ਆਏ। ਬ੍ਰਾਹਮਣਵਾਦ ਦੁਆਰਾ ਹੋਰ ਕਈ ਗ੍ਰੰਥਾਂ ਵਿੱਚ ਵੀ ਇਸ ਤਰ੍ਹਾਂ ਦਾ ਬਹੁਤ ਰਲਾ ਪਾਇਆ ਗਿਆ ਹੈ ਤੇ ਇਸ ਰਲੇ ਨਾਲ ਸਿੱਖਾਂ ਦਾ ਅਸਲ ਸੰਕਲਪ ਹੀ ਬਦਲ ਗਿਆ ਹੈ। ਦੂਜੇ ਧਰਮਾਂ ਨੂੰ ਆਪਣੇ ਵਿੱਚ ਸਮੋ ਕੇ ਉਹਨਾਂ ਦੀ ਹੋਂਦ ਨੂੰ ਖਤਮ ਕਰ ਦੇਣ ਵਿੱਚ ਬ੍ਰਾਹਮਣਵਾਦ ਬਹੁਤ ਹੀ ਮਾਹਰ ਹੈ। ਬਾਕੀ ਅਗਲੇ ਅੰਕ ਵਿੱਚ। ਧੰਨਵਾਦ।